ਲੈ ਵੀ ਅੰਦਰੋਂ ਵੀ ਲਿਸ਼ਕਾਂ ਮਾਰਦੀ ਹੈ ਗੱਡੀ, ਸੀਟ ਕਵਰ ਜਮਾ ਨਵੇਂ ਆ ਗੱਡੀ ਦੇ ਵਿੱਚ, ਵੱਡੀ ਟੱਚ ਲੱਗੀ ਵੀ ਆ, ਸਾਫ ਸੁਥਰੀ ਤੇ ਘੈਂਟ ਗੱਡੀ ਆ। ਦੋ ਹਜ਼ਾਰ ਚੌਦਾਂ ਮਾਡਲ।
ਚੌਦਾਂ ਮਾਡਲ ਹੈ ਜੀ।
ਇਹ ਤਾਂ ਮੈਂ ਕਹਿੰਦਾ ਵੀ ਸਾਰੀ ਓਰੀਜਨਲ ਵਰਗੀ ਗੱਡੀ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਗੱਡੀ ਵੀ ਜਮਾ ਓਰੀਜਨਲ ਆ ਗਈ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲਓ ਵੀ ਮਿੱਤਰੋ, ਬਾਲੀਆ ਕਾਰ ਬਾਜ਼ਾਰ ਦੇ ਉੱਪਰ ਪਹੁੰਚ ਗਏ। ਲੈ ਵੀ ਫਰਮ ਤੇ ਮਰਾਦੀ ਕਰਾਂ ਨਿਗਾਹ ਤੇ ਜਰਨੈਲ ਸਿੰਘ ਨਾਲ ਮਰਾਉਣੇ ਆ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਠੀਕ ਠਾਕ ਹੋ ਜੀ? ਲੈ ਵੀ ਗੱਡੀਆਂ ਬਾਰੇ ਦਿਓ ਜਾਣਕਾਰੀ। ਪਹਿਲੇ ਨੰਬਰ ਤੇ ਏਓਨ ਗੱਡੀ ਆ, ਕਿਹੜਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਇਹ ਕਾਰਬਨ ਕਲਰ ਆ।
ਹਾਂਜੀ ਹਾਂਜੀ।
ਗੱਡੀ ਸੋਹਣੀ ਹੈ ਹਨਾ ਉਹ ਵੀ।
ਬਿਲਕੁਲ ਨਵੀਂ ਹੈ ਜੀ, ਚੱਲੀ ਵੀ ਇਹ ਸੱਤਰ ਕੇ ਆ ਰਹੀ ਹੈ।
ਪੀ ਬੀ ਨੌਂ ਬਾਈ, ਓਰੀਜਨਲ ਦੋ ਹਜ਼ਾਰ ਪੰਦਰਾਂ ਮਾਡਲ ਹੈ।
ਹਾਂਜੀ ਹਾਂਜੀ, ਪੰਦਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਅੰਦਰੋਂ ਸੀਟ ਕਵਰ ਵਗੈਰਾ ਸਾਰੇ ਨਿਗਾਹ ਮਰਾ ਦਿਓ, ਨਵੀਂ ਗੱਡੀ ਹੈ ਬਿਲਕੁਲ।
ਠੀਕ, ਲੈ ਵੀ ਵਾਕਈ ਸਹੀ ਗੱਲ ਆ। ਸੀਟ ਕਵਰ ਲੈ ਵੀ ਦਿਖਾਈ ਮਾੜਾ ਜਿਹਾ, ਸੀਟ ਕਵਰ ਤਾਂ ਜਮਾਂ ਹੀ ਨਵੇਂ ਆ। ਇੰਟੀਰੀਅਰ ਦੀ ਵੀ ਗੱਡੀ ਨਵੀਂ ਆ, ਛੋਟੀ ਟੱਚ ਲੱਗੀ ਵੀ ਹੈ ਹਨਾ।
ਹੂੰ ਹੂੰ
ਇਹ ਤਾਂ ਬਾਲੀ ਬਾਈ ਸਟੀਅਰਿੰਗ ਪਾਵਰ ਆਉਂਦਾ ਹੁੰਦਾ।
ਹਾਂ, ਪਾਵਰ ਹੀ ਹੈ ਜੀ, ਪਾਵਰ ਵਿੰਡੋ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਪਾਵਰ ਵਿੰਡੋ ਆ ਗਈ।
ਹੂੰ।
ਇਹ ਘੈਂਟ ਗੱਡੀ ਆ, ਸਾਫ ਸੁਥਰੀ, ਇੰਜਨ ਗੇਅਰ ਦੀ, ਦੋ ਹਜ਼ਾਰ ਪੰਦਰਾਂ ਮਾਡਲ ਆ। ਲੈ ਵੀ ਰੇਟ ਇਹਦਾ ਜਾਇਜ਼ ਜਿਹਾ ਦੇ ਦਿਓ।
ਜੈ ਜੈ, ਸਵਾ ਦੋ ਲੱਖ ਰੁਪਈਆ ਡਿਮਾਂਡ ਹੈ ਜੀ।
ਹੂੰ ਸਵਾ ਦੋ ਲੱਖ ਰੁਪਏ।
ਹਾਂਜੀ।
ਲੈ ਵੀ ਮਿੱਤਰੋ, ਸਵਾ ਦੋ ਲੱਖ ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਇਹ ਤੋਂ ਬਾਅਦ ਇੱਕ ਆ ਸਵਿਫਟ।
ਇਹ ਪੈਟਰੋਲ ਦੀ ਸਵਿਫਟ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਪੈਟਰੋਲ ਦੀ, ਇੰਜਨ ਗੇਅਰ ਦੀ ਘੈਂਟ ਆ ਗੱਡੀ।
ਹਾਂ ਹਾਂ, ਪੈਟਰੋਲ ਦੀ
ਆ ਪੈਟਰੋਲ ਦੀ ਗੱਡੀ ਤਾਂ ਮਾਰ ਦੂਗੀ ਵੈਸੇ।
ਬਿਲਕੁਲ ਨਵੀਂ ਹੈ ਜੀ, ਪੈਟਰੋਲ ਦੀ ਨੂੰ ਹੁੰਦਾ ਹੀ ਕੁਛ ਨਹੀਂ ਜੀ ਗੱਡੀ ਨੂੰ।
ਇਹ ਵੀ ਪੈਟਰੋਲ ਦੀ ਗੱਡੀ ਨੂੰ ਕੁਛ ਨਹੀਂ ਹੁੰਦਾ ਮਿੱਤਰੋ।
ਵੀ ਐਕਸ ਆਈ ਹੈ ਜੀ ਇਹ।
ਵੀ ਐਕਸ ਆਈ ਆ, ਸੀਟ ਕਵਰ ਜਮਾ ਨਵੇਂ ਆ ਗੱਡੀ ਦੇ, ਕੋਕਾ ਪੀਸ ਆ, ਸਾਫ ਸੁਥਰੀ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ।
ਹਾਂਜੀ।
ਇੰਜਨ ਗੇਅਰ ਦੀ ਓਕੇ ਆ ਬਿਲਕੁਲ। ਲੈ ਵੀ ਆ ਜਾ ਕਰਾਂ, ਛੱਤ ਤੇ ਜ਼ਰੂਰ ਮਰਾ ਦੀ ਝਾਤੀ।
ਇਹਦੀ ਤਿੰਨ ਤਿੰਨ ਲੱਖ ਡਿਮਾਂਡ ਹੈ ਜੀ ਇਹਦੀ।
ਹਾਂਜੀ, ਤਿੰਨ ਲੱਖ ਰੁਪਈਆ।
ਹਾਂਜੀ।
ਲਈ ਮਿੱਤਰੋ, ਤਿੰਨ ਲੱਖ ਰੁਪਈਆ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ। ਲੈ ਵੀ ਆਹ ਪੋਲੋ, ਪੋਲੋ ਕਿਹੜਾ ਮਾਡਲ ਹੈ?
ਪੋਲੋ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ,
ਠੀਕ ਹੈ ਜੀ। ਲੈ ਵੀ ਮਿੱਤਰੋ, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਇੰਜਨ ਗੇਅਰ ਦੀ ਗੱਡੀ ਕਿਵੇਂ ਆ?
ਨਵੀਂ ਹੈ ਜੀ, ਨਵੀਂ।
ਬਿਲਕੁਲ ਓਕੇ ਆ।
ਹਾਂਜੀ।
ਲੈ ਵੀ ਸ਼ੀਟ ਕਵਰਾਂ ਤੇ ਮਰਾਈ ਕਰਨਗਾ, ਸ਼ੀਟ ਸ਼ੂਟ ਕਵਰ ਪੂਰੇ ਵਧੀਆ, ਸਾਫ ਸੁਥਰੀ ਗੱਡੀ ਹੈਗੀ ਤੇ ਕੰਮ ਖਰਚਾ ਤਾਂ ਨਹੀਂ ਕੋਈ ਗੱਡੀ ਦੇ ਵਿੱਚ ਬਾਈ?
ਨਾ ਨਾ, ਇੱਕ ਰੁਪਈਏ ਦਾ ਖਰਚਾ ਨਹੀਂ ਜੀ, ਬਿਲਕੁਲ ਓਕੇ ਜੀ।
ਓਕੇ ਆ ਜਮਾ। ਠੀਕ ਹੈ ਜੀ। ਕੀ ਰੇਟ ਦੀ ਹੈ ਇਹ?
ਲੋਕਲ ਬਠਿੰਡੇ ਦਾ ਨੰਬਰ ਹੈ ਜੀ।
ਠੀਕ ਹੈ ਜੀ। ਲੈ ਵੀ ਨੰਬਰ ਤੇ ਮਰਾਈ ਕਰਨਗਾ, ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ। ਕੀ ਰੇਟ ਆ ਵੀ ਇਹਦਾ?
ਇਹ ਦੋ ਲੱਖ ਡਿਮਾਂਡ ਹੈ ਜੀ ਆਪਣੀ।
ਦੋ ਲੱਖ ਰੁਪਈਆ ਨੈਗੋਸ਼ੀਏਬਲ ਰੇਟ ਆ।
ਹਾਂਜੀ ਹਾਂਜੀ ਹਾਂ।
ਲੈ ਵੀ ਦੋ ਲੱਖ ਰੁਪਏ ਡਿਮਾਂਡ ਆ, ਮਾਨਤਾਨ ਹੋ ਜਾਊਗਾ ਤੁਹਾਡਾ। ਇੱਕ ਯੂਪੀ ਨੰਬਰ ਆ ਗਈ ਆ ਬਾਈ।
ਇਹ ਦੋ ਹਜ਼ਾਰ ਸੋਲਾਂ ਮਾਡਲ ਸਵਿਫਟ ਹੈ ਜੀ।
ਠੀਕ ਹੈ ਜੀ।
ਹਾਂਜੀ, ਡੀਜ਼ਲ ਜੀ, ਡੀਜ਼ਲ।
ਪੈਟਰੋਲ ਆ ਕਿ ਡੀਜ਼ਲ ਆ ਇਹ? ਡੀਜ਼ਲ ਦੀ ਆ।
ਹਾਂਜੀ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਇਹਦਾ, ਕਿਵੇਂ ਆ ਗੱਡੀ?
ਇਹ ਪੰਜ ਲੱਖ ਰੁਪਈਆ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ, ਸੋਲਾਂ ਮਾਡਲ।
ਹਾਂਜੀ ਹਾਂ, ਲਾਈ ਲੋਏ ਲੱਗੇ ਆ ਜੀ, ਵੀ ਡੀ ਆਈ ਆ।
ਠੀਕ ਹੈ ਜੀ। ਲੈ ਵੀ ਅਲਾਈ ਟਾਇਰਾਂ ਤੇ ਮਰਾ ਦੀ ਕਰਾਂਗੇ ਗੁਰਭੇਜ ਵੀਰੇ ਮਾੜੀ।
ਸੀਟ ਕਵਰ ਹੋਰ ਸਾਰਾ ਬਿਲਕੁਲ ਨਵੇਂ ਹੈ ਜੀ, ਬਿਲਕੁਲ ਨਵੇਂ ਜੀ।
ਸੀਟ ਕਵਰ ਨਵੇਂ ਜਮਾ। ਲੈ ਵੀ ਸੀਟ ਕਵਰ ਮਿੱਤਰੋ ਨਵੇਂ ਆ ਜਮਾ, ਐਨ ਓਕੇ ਗੱਲਬਾਤ ਆ ਗੱਡੀ ਵਿੱਚ, ਸਾਫ ਸੁਥਰੀ ਸੋਹਣੀ ਗੱਡੀ ਆ। ਕੀ ਰੇਟ ਹੈ ਇਹਦਾ?
ਇਹਦਾ ਪੰਜ ਲੱਖ ਡਿਮਾਂਡ ਆ ਜੀ ਆਪਣੀ।
ਪੰਜ ਲੱਖ ਰੁਪਈਆ।
ਹਾਂਜੀ।
ਲਈ ਮਿੱਤਰੋ, ਪੰਜ ਲੱਖ ਰੁਪਈਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਆ। ਇੱਕ ਆ Honda City P B zero ਤਿੰਨ, ਸਾਰੀਆਂ ਬਠਿੰਡਾ ਨੰਬਰ ਹੀ ਚੱਕੀ ਫਿਰਦਾ ਯਾਰ।
ਹਾਂਜੀ ਹਾਂਜੀ ਲੋਕਲ ਨੰਬਰ ਦੀ ਹੈ ਜੀ।
ਘੈਂਟ ਸਿਲਵਰ ਕਲਰ ਆ ਗੱਡੀ, ਸਾਫ ਸੁਥਰੀ ਆ।
ਸਿਲਵਰ, ਹਾਂਜੀ, ਪੰਦਰਾਂ ਮਾਡਲ ਹੈ ਜੀ, ਦੋ ਹਜ਼ਾਰ ਪੰਦਰਾਂ।
ਠੀਕ ਹੈ ਜੀ। ਇਹ ਬਈ ਟੌਪ ਮਾਡਲ ਹੈ ਕਿ ਸਾਈਕਲ ਟੌਪ ਆ?
ਟੌਪ ਹੈ ਜੀ, ਟੌਪ।
ਟੌਪ ਮਾਡਲ ਆ।
ਹਾਂਜੀ।
ਇਹ ਕਿੰਨਵੇਂ ਓਨਰ ਦੀ ਹੈ ਬਈ?
ਇਹ ਸੈਕਿੰਡ ਓਨਰ ਹੈ ਜੀ।
ਦੂਜੇ ਨਾਂ ਦੀ ਹੈ।
ਹਾਂਜੀ।
ਬਈ ਮਿੱਤਰੋ, ਦੂਜੇ ਨਾਂ ਦੀ ਹੈਗੀ। ਕੀ ਰੇਟ ਆ ਬਾਈ ਇਹਦਾ?
ਇਹਦਾ ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ ਆਪਣੀ।
ਸਵਾ ਚਾਰ ਲੱਖ ਰੁਪਈਆ।
ਹਾਂਜੀ।
ਲੈ ਵੀ ਸਵਾ ਚਾਰ ਲੱਖ ਰੁਪਈਆ ਡਿਮਾਂਡ ਆ ਮਿੱਤਰੋ, ਡੀਜ਼ਲ ਦੀ ਗੱਡੀ ਆ।
ਡੀਜ਼ਲ ਦੀ ਹੈ ਜੀ, ਪੂਰੀ ਵਧੀਆ ਨਵੀਂ ਗੱਡੀ ਹੈ।
ਠੀਕ ਹੈ ਜੀ। ਇਹ ਵੀ ਸਵਾ ਚਾਰ ਲੱਖ ਰੁਪਈਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਇਹ ਵੀ ਇੱਧਰ ਬਾਹਰ ਆ ਜਾ ਕਰ। ਆਹ ਆਹ ਬਹੁਤ ਸੋਹਣੀ ਗੱਡੀ ਆ ਯਾਰ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਪੀ ਬੀ ਤੇਰਾਂ ਸੰਗਰੂਰ ਨੰਬਰ, ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂ,
ਨਹੀਂ ਵੀ ਲਾਈਟਰਾਂ ਤੇ ਮਰਾਈ ਕਰਾਂਗੇ ਮਾੜੀ ਇਹਦੇ। ਅਲਾਈ ਟਾਇਰ ਬਹੁਤ ਸੋਹਣੇ ਆ। ਜਿਵੇਂ ਤੁਸੀਂ ਮਿੱਤਰੋ ਭਾਲਦੇ ਹੁੰਦੇ ਆ ਨਾ ਵੀ ਸਾਨੂੰ ਸਟਾਰ ਵਾਲੇ ਅਲਾਏ ਚਾਹੀਦੇ ਹੈਗੇ, ਟਾਇਰ ਟੂਰ ਚੰਗੇ ਚਾਹੀਦੇ ਹੈਗੇ, ਵਧੀਆ ਚੌੜੇ ਟਾਇਰ ਹੋਣ ਗੱਡੀ ਦੇ ਤੇ ਓਕੇ ਹੋਵੇ। ਲੈ ਵੀ ਅੰਦਰੋਂ ਵੀ ਲਿਸ਼ਕਾਂ ਮਾਰਦੀ ਹੈ ਗੱਡੀ, ਸੀਟ ਕਵਰ ਜਮਾ ਨਵੇਂ ਆ ਗੱਡੀ ਦੇ ਵਿੱਚ, ਵੱਡੀ ਟੱਚ ਲੱਗੀ ਵੀ ਆ, ਸਾਫ ਸੁਥਰੀ ਤੇ ਘੈਂਟ ਗੱਡੀ ਆ। ਦੋ ਹਜ਼ਾਰ ਚੌਦਾਂ ਮਾਡਲ।
ਚੌਦਾਂ ਮਾਡਲ ਹੈ ਜੀ।
ਇਹ ਤਾਂ ਮੈਂ ਕਹਿੰਦਾ ਵੀ ਸਾਰੀ ਓਰੀਜਨਲ ਵਰਗੀ ਗੱਡੀ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਗੱਡੀ ਵੀ ਜਮਾ ਓਰੀਜਨਲ ਆ ਗਈ, ਘੈਂਟ ਗੱਲਬਾਤ ਆ। ਰੇਟ ਬਾਈ ਜਾਇਜ਼ ਜਿਹਾ ਦੇ ਦੇ ਇਹਦਾ।
ਇਹਦਾ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਆਪਣੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਈਆ।
ਹਾਂਜੀ।
ਲੈ ਵੀ ਮਿੱਤਰੋ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਰੇਟ ਵਿੱਚ ਮਾਣ ਤਾਣ ਹੋ ਜਾਊਗਾ ਤੁਹਾਡਾ। ਨੰਬਰ ਸਕਰੀਨ ਤੇ ਹੈਗਾ। ਲੈ ਵੀ ਇੱਕ Honda City ਹੋਰ ਆ ਗਈ ਹੈਗੀ, ਇਹ ਤੇ ਮਰਾਈ ਕਰਾਂਗਾ ਐਚ ਆਰ ਨੰਬਰ ਦੀ। ਲੈ ਵੀ ਜਿਵੇਂ ਐਨਓ ਜਿਵੇਂ ਐਨਓ ਐਨਓਸੀ ਦੀ ਗੱਲ ਹੁੰਦੀ ਹੈ, ਕਿੰਨੇ ਕ ਟਾਈਮ ਚ ਆ ਜਾਂਦੀ ਹੈਗੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਪੈਟਰੋਲ ਦੀ ਆਟੋ। ਐਨਓਸੀ ਮਿਲੂਗੀ ਜੀ ਜਿੱਥੋਂ ਵੀ ਕਹੋਗੇ, ਪੰਦਰਾਂ ਕੁ ਦਿਨਾਂ ਤੱਕ ਆ ਜਾਂਦੀ।
ਲੈ ਵੀ ਪੰਦਰਾਂ ਕੁ ਦਿਨਾਂ ਚ ਐਨਓਸੀ ਮਿਲ ਜਾਂਦੀ ਹੈਗੀ। ਕਿਹੜਾ ਮਾਡਲ ਹੈ ਜੀ ਇਹ?
ਗਿਆਰਾਂ ਮਾਡਲ ਹੈ ਜੀ, ਦੋ ਹਜ਼ਾਰ ਗਿਆਰਾਂ, ਆਟੋ ਹੈ ਜੀ ਇਹ ਪੈਟਰੋਲ ਦੀ।
ਠੀਕ ਹੈ ਜੀ। ਅੱਛਾ ਜੀ, ਪੈਟਰੋਲ ਦੀ।
ਹਾਂਜੀ।
ਲੈ ਵੀ ਆਟੋ ਗੱਡੀ ਆ ਪੈਟਰੋਲ ਦੀ, ਘੈਂਟ ਗੱਡੀ ਆ, ਰੰਗ ਪੇਂਟ ਦੀ ਵੀ ਓਕੇ ਆ, ਸਾਫ ਸੁਥਰੀ ਆ, ਸੋਹਣੀ ਗੱਡੀ ਆ, ਅਲਾਏ ਉਲੂਏ ਲੱਗੇ ਵੇ ਆ, ਸੀਟ ਕਵਰ ਐ ਜਮਾ ਨਵੇਂ ਵਰਗੇ ਪਏ ਹੈਗੇ, ਸਾਫ ਸੁਥਰੀ ਸੋਹਣੀ ਗੱਡੀ ਆ। ਕੀ ਰੇਟ ਆ ਬਾਈ ਇਹਦਾ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ ਆਪਣੀ।
ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਏ। ਹਾਂਜੀ।
ਲੈ ਵੀ ਮਿੱਤਰੋ, ਮਾਣ ਤਾਣ ਹੋ ਜਾਊਗਾ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਵਾਲੀਆ ਬੰਦਾ ਵਧੀਆ ਬਾਈ, ਭੱਜਣ ਵਾਲਾ ਨਹੀਂਗਾ, ਮਾਣ ਤਾਣ ਤੁਹਾਡਾ ਫੁੱਲ ਕਰੂਗਾ। ਲੈ ਵੀ ਇੱਕ ਆਹ ਗੱਡੀ ਬਹੁਤ ਸੋਹਣੀ ਹੈ ਖੜੀ ਹੈ, ਚਿੱਟੇ ਕਲਰ ਦੇ ਵਿੱਚ ਹੈ, ਐਕਸ ਯੂ ਵੀ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ।
ਜਿਵੇਂ ਮਿੱਤਰੋ ਤੁਸੀਂ ਡਿਮਾਂਡ ਕਰਦੇ ਹੁੰਦੇ ਹੈਗੇ, ਮੈਸੇਜ ਪਾਉਂਦੇ ਹੁੰਦੇ ਆ ਬੰਦੇ ਵੀ ਐਕਸ ਯੂ ਵੀ ਗੱਡੀ ਚਾਹੀਦੀ ਆ, ਲਓ ਵੀ ਤੁਹਾਡੀ ਖਾਤਰ ਚੱਕ ਲੈਂਦੀ ਆ। ਬਠਿੰਡੇ ਦੇ ਵਿੱਚ ਪਹੁੰਚ ਜਾਓ ਜਲਦੀ ਤੋਂ ਜਲਦੀ। ਅਲਾਏ ਉਲੂਏ ਲੱਗੇ ਵੇ ਆ, ਸੋਹਣੀ ਗੱਡੀ ਆ। ਲੈ ਵੀ ਇੱਕ ਵਾਰੀ ਗੁਰਭੇਜ ਵੀਰੇ ਨੇ ਮਾੜੀ ਪੈਰਦਾਨਾਂ ਤੇ ਜ਼ਰੂਰ ਮਰਾਈ ਨਿਗਾ। ਪੈਰਦਾਨ ਗੱਡੀ ਨੂੰ ਲੱਗੇ ਵੇ, ਚੰਗੀ ਆ ਗੱਡੀ, ਓਕੇ ਆ।
ਖੋਲਦਾ ਮੈਂ।
ਲੈ ਵੀ ਇਧਰਲੇ ਪਾਸੇ ਦੀ ਮਾੜੀ ਜੀ ਮਰਵਾ ਦੀ ਕਰਾਂ ਨਿਗਾ। ਸੀਟ ਸ਼ੂਟ ਕਵਰ ਐ, ਜਮਾ ਸਾਫ ਸੁਥਰੀ ਗੱਡੀ ਹੈਗੀ, ਇੰਜਨ ਗੇਅਰ ਦੀ ਗੋਲੀ ਹੈ ਗੱਡੀ। ਲੈ ਵੀ ਇਹਦਾ ਕੀ ਰੇਟ ਆ?
ਇਹਦਾ ਪੰਜ ਲੱਖ ਰੁਪਏ ਡਿਮਾਂਡ ਹੈ ਜੀ।
ਡਿਮਾਂਡ?
ਹਾਂਜੀ।
ਬਾਕੀ ਮੰਨ ਲਾ ਵੀ ਮਾਣ ਤਾਨ ਤਾਂ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਕਰਾਵਾਂਗੇ ਜੀ, ਹੋਊਗਾ ਜੀ ਜ਼ਰੂਰ।
ਲਓ ਵੀ ਮਿੱਤਰੋ, ਪੰਜ ਲੱਖ ਰੁਪਏ ਡਿਮਾਂਡ ਹੈਗੀ, ਠੀਕ ਹੈ, ਮੌਕੇ ਤੇ ਮਾਣ ਤਾਨ ਤੁਹਾਡਾ ਹੋਊਗਾ।
ਜਿਹੜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏ ਉਹਨੂੰ ਦਸ ਹਜ਼ਾਰ ਰੁਪਏ ਲੈਸ ਵੀ ਹੈ।
ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਦਸ ਹਜ਼ਾਰ ਰੁਪਏ ਦਾ ਮਾਣ ਤਾਨ ਹੋ ਜਾਊਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹਦੇ ਪੇਜ ਨੂੰ ਫੋਲੋ ਕਰਕੇ ਆਊਗਾ। ਨੰਬਰ ਸਕਰੀਨ ਤੇ ਆ ਬਾਈ ਜਰਨੈਲ ਸਿੰਘ ਵਾਲੀਆ, ਸੰਪਰਕ ਕਰ ਲਿਓ। ਇੱਕ ਫੋਨ ਕਾਲ ਦੀ ਟਾਈਮਿੰਗ ਆ ਬਾਈ ਬਣ ਕੇ ਅੱਠ ਵਜੇ ਤੋਂ ਲੈ ਕੇ ਸਵੇਰ ਅੱਠ ਵਜੇ ਤੱਕ, ਸ਼ਾਮ ਨੂੰ ਕਾਲ ਕਰੋ, ਰਾਤ ਨੂੰ ਕਾਲ ਨਾ ਕਰਿਓ। ਧੰਨਵਾਦ ਜੀ।